ਮੇਰੇ ਬਾਰੇ ਮਾੜਾ ਬੋਲੇ, ਮਾੜਾ ਲਿਖੇ।
ਖੁਸ਼ੀ ਮਿਲ ਰਹੀ ਹੈ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੇਰਾ ਸਾਈਂ ਮੇ- ਉਹ ਮੇਰੀ ਵਜ੍ਹਾ ਨਾਲ ਘੱਟੋ ਘੱਟ ਉਹਨੂੰ ਤਾਂ ਖੁਸ਼ੀ ਮਿਲ ਰਹੀ। ਸਾਡਾ ਕੰਮ ਕੀ ਹੈ? ਕਿਸੇ ਦੀ ਰੂਹ ਨੂੰ ਸਕੂਨ ਦੇਣਾ।
ਬੀਤੇ ਦਿਨੀ ਫੇਮਸ ਇੰਸਟਾਗ੍ਰਾਮਰ ਤੇ ਇਨਫਲੂਐਂਸਰ ਅਮਰ ਧਾਬ ਨੇ ਆਪਣੀ ਇੱਕ ਚੱਲਦੀ ਇੰਟਰਵਿਊ ਦੇ ਵਿੱਚ ਜੋ ਬਕਰਮਪੁਰ ਵਾਲੇ ਸੁਰਿੰਦਰ ਸਾਈ ਬਾਰੇ ਬੋਲਿਆ ਸੀ ਕਿ ਉਹਨਾਂ ਕੋਲ ਸਿਰਫ ਪਖੰਡ ਨੇ, ਉਹਨਾਂ ਕੋਲ ਮੈਂ ਆਪਣਾ ਪਾਸਪੋਰਟ ਲੈ ਕੇ ਗਈ ਸੀ ਵੀਜ਼ੇ ਵਾਸਤੇ, ਪਰ ਉਹਨਾਂ ਦੇ ਕਹਿਣ ਤੇ ਮੇਰਾ ਵੀਜ਼ਾ ਨਹੀਂ ਲੱਗਿਆ। ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹੁੰਦੇ ਹਾਂ ਕਿ ਸੁਰਿੰਦਰ ਸਾਈ ਕੋਲ ਬਹੁਤ ਸਾਰੇ ਲੋਕ ਆਉਂਦੇ ਨੇ ਪਾਸਪੋਰਟ ਲੈ ਕੇ, ਜਿਹਦੇ ਉੱਪਰ ਉਹ ਇੱਕ ਸਾਈਨ ਜੇ ਕਰ ਦਿੰਦੇ ਨੇ ਤੇ ਜਿਸ ਨਾਲ ਲੋਕ ਕਹਿੰਦੇ ਨੇ ਕਿ ਵੀਜ਼ਾ ਜਲਦੀ ਆ ਜਾਂਦਾ ਹੈਗਾ। ਸੋ ਅਮਰ ਧਾਬ ਦੀ ਉਸ ਇੰਟਰਵਿਊ ਤੋਂ ਬਾਅਦ ਹੁਣੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਸੁਰਿੰਦਰ ਸਾਈ ਦੀ, ਜਿਸ ਦੇ ਵਿੱਚ ਉਹ ਸਿੱਧਾ ਰਿਪਲਾਈ ਹੈ ਜਿਹੜਾ ਕਿ ਅਮਰ ਧਾਬ ਨੂੰ ਕਰ ਰਿਹਾ, ਜਿਹਦੇ ਵਿੱਚ ਉਹ ਕਹਿੰਦੇ ਪਏ ਨੇ ਕਿ ਜੇਕਰ ਕਿਸੇ ਨੂੰ ਮੇਰੇ ਬਾਰੇ ਮਾੜਾ ਬੋਲ ਕੇ ਜਾਂ ਮਾੜਾ ਲਿਖ ਕੇ ਖੁਸ਼ੀ ਮਿਲਦੀ ਆ ਤਾਂ ਮੈਂ ਖੁਸ਼ਕਿਸਮਤ ਹਾਂ, ਤੇ ਸਾਡਾ ਕੰਮ ਹੈਗਾ ਕਿਸੇ ਦੀ ਰੂਹ ਨੂੰ ਖੁਸ਼ ਕਰਨਾ, ਤੇ ਮੈਨੂੰ ਇਸ ਨਾਲ ਕੋਈ ਮਾੜਾ ਜਾਂ ਬੁਰਾ ਨਹੀਂ ਲੱਗਦਾ ਕਿ ਮੇਰੀ ਬੁਰਾਈ ਕਰਦਾ ਪਿਆ ਹੈਗਾ। ਬਾਕੀ ਤੁਸੀਂ ਉਹ ਅੱਗੇ ਛੋਟੀ ਜਿਹੀ ਕਲਿੱਪ ਵੀ ਚੱਲਦੀ ਜ਼ਰੂਰ ਦੇਖਿਓ। ਬਾਕੀ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਇੱਥੇ ਸਾਈਂ ਸੁਰਿੰਦਰ ਸਹੀ ਆ ਜਾਂ ਅਮਰ ਧਾਬ ਸਹੀ ਸੀ। ਬਾਕੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਅਮਰ ਧਾਬ ਨੇ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਤੇ ਜਿਹਦੇ ਵਿੱਚ ਉਸਨੇ ਕਿਹਾ ਸੀ ਕਿ ਮੈਂ ਇਸ ਦੁਨੀਆ ਵਿੱਚ ਨਹੀਂ ਰਹਿਣਾ ਹੁਣ। ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਅਮਰ ਧਾਬ ਨੇ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਨੇ, ਜੋ ਸਟੋਰੀਆਂ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ ਹੋਗੇ। ਸੋ ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਅਮਰ ਧਾਬ ਬਿਲਕੁਲ ਠੀਕ ਠਾਕ ਆ। ਬਾਕੀ ਲੋਕ ਤਾਂ ਇੱਥੇ ਇਹ ਵੀ ਕਹਿੰਦੇ ਪਏ ਸੀ ਕਿ ਅਮਰ ਧਾਬ ਸਿਰਫ ਇੱਕ ਕੰਟਰੋਵਰਸੀ ਕਰਦੀ ਪਈ ਆ ਫੇਮ ਲੈਣ ਦੀ ਮਾਰੀ। ਰੱਬ ਰਾਖਾ।